ਸੋ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਰਾਜਾ ਸਾਂਸੀ ਇਲਾਕੇ ਦੇ ਵਿੱਚ ਪੈਂਦੇ ਇੱਕ ਪਿੰਡ ਦੇ ਡੇਰੇ ਦੇ ਵਿੱਚ ਇੱਕ ਲੁਟੇਰੇ ਦਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਬੀਤੀ ਸ਼ਾਮ ਦੀ ਇਹ ਜਿਹੜੀ ਕਿ ਵਾਰਦਾਤ ਦੱਸੀ ਜਾ ਰਹੀ ਹੈ, ਜਦੋਂ ਇੱਕ ਡੇਰੇ ਦੇ ਵਿੱਚ ਕੁਝ ਹਥਿਆਰਬੰਦ ਲੁਟੇਰੇ ਦਾਖਲ ਹੁੰਦੇ ਨੇ ਲੁੱਟ ਦੀ ਨੀਅਤ ਨਾਲ, ਪਰ ਇਸੇ ਦੌਰਾਨ ਡੁ- ਲੁ- ਜਿਹੜੇ ਕਿ ਡੇਰੇ ਦੇ ਵਿੱਚ ਰਹਿ ਰਹੇ ਵਿਅਕਤੀ ਹੁੰਦੇ ਨੇ, ਉਹਨਾਂ ਨੂੰ ਲੁਟੇਰਿਆਂ ਦੀ ਭਿਣਕ ਲੱਗ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਲੁਟੇਰਿਆਂ ਦਾ ਦਬ ਕੇ ਜਿਹੜਾ ਕਿ ਇਹ ਮੁਕਾਬਲਾ ਕੀਤਾ ਜਾਂਦਾ ਹੈ, ਪਰ ਲੁਟੇਰਿਆਂ ਦੇ ਵੱਲੋਂ ਡੇਰੇ ਦੇ ਵਿੱਚ ਰਹਿ ਰਹੇ ਵਿਅਕਤੀਆਂ ਦੇ ਉੱਪਰ ਫਾਇਰ ਕਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਲਾਇਸੈਂਸੀ ਪਿਸਤੌਲ ਦੇ ਨਾਲ ਡੇਰੇ ਦੇ ਵਿੱਚ ਰਹਿ ਰਹੇ ਇੱਕ ਸ਼ਖਸ ਦੇ ਵੱਲੋਂ ਵੀ ਗੋਲੀ ਚਲਾਈ ਜਾਂਦੀ ਹੈ ਤੇ ਗੋਲੀ ਲੱਗਣ ਦੇ ਨਾਲ ਇੱਕ ਲੁਟੇਰੇ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਸੋ ਇਹ ਜਿਹੜਾ ਕਿ ਵੱਡੀ ਵਾਰਦਾਤ ਵਾਪਰੀ ਹੈ ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਪਿੰਡ ਪਿੱਲੋਵਾਲ ਅ, ਪੱਕਾ ਬਠਿੰਡਿਆ ਦੇ ਡੇਰੇ ਦੇ ਵਿੱਚ, ਜਿੱਥੇ ਕਿ ਬੀਤੀ ਰਾਤ ਦੱਸਿਆ ਜਾ ਰਿਹਾ ਹੈ ਕਿ ਲੁਟੇਰੇ ਦਾਖਲ ਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਜਿਹੜੀ ਹੈ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਡੇਰੇ ਦੇ ਵਿੱਚ ਰਹਿਣ ਵਾਲੇ ਜਸਪਾਲ ਸਿੰਘ ਨਾਮਕ ਵਿਅਕਤੀ ਦੇ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ, ਇਹਨਾਂ ਲੁਟੇਰਿਆਂ ਦਾ ਡਟ ਕੇ ਮੁਕਾਬਲਾ ਕੀਤਾ ਜਾਂਦਾ ਹੈ ਤੇ ਲੁਟੇਰਿਆਂ ਦੇ ਵੱਲੋਂ ਇਸ ਦੌਰਾਨ ਫਾਇਰ ਕੀਤੇ ਜਾਂਦੇ ਨੇ, ਜਿਸ ਕਰਕੇ ਜਸਪਾਲ ਜੋ ਕਿ ਡੇਰੇ ਦੇ ਵਿੱਚ ਰਹਿ ਰਿਹਾ ਹੁੰਦਾ ਹੈ, ਉਸ ਨੂੰ ਗੋਲੀ ਲੱਗਦੀ ਹੈ ਤੇ ਉਹ ਵੀ ਜ਼ਖਮੀ ਹੋਇਆ ਤੇ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਮੁਕਾਬਲੇ ਦੇ ਦੌਰਾਨ ਡੇਰੇ ਦੇ ਵਿੱਚ ਰਹਿ ਰਹੇ ਸ਼ਖਸ ਦੇ ਵੱਲੋਂ ਵੀ ਆਪਣੇ ਲਾਇਸੈਂਸੀ ਰਿਵੋਲਵਰ ਦੇ ਨਾਲ ਫਾਇਰ ਕੀਤੇ ਜਾਂਦੇ ਨੇ ਅਤੇ ਇਸ ਦੌਰਾਨ ਇੱਕ ਲੁਟੇਰਾ ਜਿਹੜਾ ਕਿ ਉਹ ਅ, ਜਾਨ ਗਵਾ ਬੈਠਦੇ, ਜਦਕਿ ਉਸ ਦੇ ਬਾਕੀ ਸਾਥੀ ਮੌਕੇ ਤੋਂ ਫਰਾਰ ਹੋਏ ਨੇ। ਜਾਣਕਾਰੀ ਇਹ ਵੀ ਮਿਲੀ ਹੈ ਕਿ ਅੱਠ ਤੋਂ ਦਸ ਲੁਟੇਰੇ ਸਨ, ਜਿਨ੍ਹਾਂ ਦੇ ਵੱਲੋਂ ਲੁਟੇਰੇ ਦੇ ਲੁਟੇਰੇ ਜਿਹੜੇ ਹੈਗੇ ਨੇ ਦਾਖਲ ਹੁੰਦੇ ਨੇ ਡੇਰੇ ਦੇ ਵਿੱਚ ਅਤੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ।
ਸਾਨੂੰ ਇਨਸਾਫ ਚਾਹੀਦਾ ਹੈ ਪ੍ਰਸ਼ਾਸਨ ਕੋਲੋਂ। ਹਾਂਜੀ।
ਕਿਹੜਾ ਪਿੰਡ ਤੇ ਗੋਲੀ ਗਾਲੀ ਚੱਲੀ ਤੇ ਕੀ ਮਸਲਾ ਸਾਰਾ?
ਪਿੰਡ ਭੀਲੋਵਾਲ ਪੱਕਾ ਵੀਰ ਜੀ।
ਹਾਂਜੀ, ਕੀ ਨਾਂ ਆਪਣਾ?
ਵੀਰ ਜੀ ਜਗਰਾਜ ਸਿੰਘ ਵਾ ਨਾਂ ਆਪਣਾ।
ਅੱਛਾ, ਕਿਹੜਾ ਡੇਰਾ ਵੱਜਦਾ ਹੈ?
ਡੇਰਾ ਬਠਿੰਡੇ ਦਾ ਡੇਰਾ ਵੱਜਦਾ ਜੀ। ਆਪਾਂ ਇੱਥੇ ਡੇਰੇ ਭਾਜੀ ਆਪਣੇ ਨਾ ਇੱਥੇ ਇੱਕ ਵਜੇ ਆਪਾਂ ਨੂੰ ਪਏ ਆ ਜੀ ਲਟੇਰੇ, ਤੇ ਆਪਣੇ ਤੋਂ ਪਹਿਲਾਂ ਖੜਕਾ ਆਇਆ, ਬੱਤੀ ਬੰਦ ਹੋਈ ਆ, ਖੜਕਾ ਆਇਆ ਤਾਂ ਮੈਂ ਵੱਡੇ ਵੀਰ ਨੂੰ ਉਠਾਇਆ ਜੀ, ਤੇ ਉਹਨੂੰ ਮੈਂ ਆਖੀ ਉੱਠ ਤਾਂ ਬਾਹਰ ਵੇਖੀਏ ਕੀ ਆ।
ਅੱਛਾ ਜੀ, ਕੀ ਘਟਨਾ ਵਾਪਰੀ ਰਾਤ ਜਿਹੜੀ? ਅੱਛਾ ਜੀ। ਹਾਂਜੀ। ਹਾਂ।
ਅਸੀਂ ਦਰਵਾਜ਼ਾ ਖੋਲ ਕੇ ਬਾਹਰ ਚੱਲ ਗਏ ਆ ਜੀ ਬੈਕ ਸਾਈਡ, ਤੇ ਉਹਨਾਂ ਅੱਗੋਂ ਸਿੱਧੀ ਫਾਇਰਿੰਗ ਕਰਤੀ ਆ ਜੀ, ਤੇ ਵੱਡੇ ਵੀਰ ਤੇ ਗੋਲੀ ਲੱਗ ਗਈ ਆ ਜੀ।
ਹਾਂਜੀ।
ਤੇ ਮੁੜ ਅੱਠ ਤੋਂ ਦਸ ਜਣੇ ਸੀ ਜੀ।
ਕਿੰਨੇ ਕੁ ਜਾਣੇ ਸੀ ਉਹ? ਅੱਛਾ ਜੀ, ਹਥਿਆਰ ਸੀ ਉਹਨਾਂ ਕੋਲ?
ਹਾਂਜੀ ਹਾਂਜੀ, ਹਥਿਆਰ ਸੀ ਜੀ। ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਵੈਪਨ ਦੇ ਨਾਲ, ਤੇ ਉਹਨਾਂ ਦੇ ਵੀ ਲੱਗੀ ਹੈ ਜੀ ਇੱਕ ਜਣੇ ਦੇ।
ਹਾਂਜੀ। ਅੱਛਾ ਜੀ, ਤੇ ਉਹ ਕੀ ਹਾਲਤ ਹੈ ਜਿਹਦੇ ਗੋਲੀ ਲੱਗੀ ਉਹਨਾਂ ਨੂੰ?
ਹਾਲਤ ਜੀ ਹਾਲੇ ਲੈ ਕੇ ਗਏ ਨੇ ਹਸਪਤਾਲ, ਗੁਆਂਢ ਗੁਆਂਢ ਆਇਆ ਜੀ ਭੱਜਾ, ਮੁੜ ਕੇ ਦਾ ਰੌਲਾ ਪੈ ਗਿਆ।
ਅੱਛਾ।
ਅਸੀਂ ਸਾਰਿਆਂ ਨੂੰ ਆਵਾਜ਼ਾਂ ਮਾਰੀਆਂ ਜੀ ਤੇ ਭੱਜੇ ਆਏ, ਫਿਰ ਲੈ ਕੇ ਗਏ। ਹਾਲੇ ਤੱਕ ਪਤਾ ਨਹੀਂ ਜੀ, ਉੱਥੋਂ ਫੋਨ ਨਹੀਂ ਆਇਆ ਕੋਈ ਪ੍ਰਸ਼ਨ ਥੇਤਰ ਚ ਨਹੀਂ
ਤੇ ਜਿਹੜੀ ਤੁਸੀਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਵੀ ਲੱਗੀ ਕਿਸੇ ਨੂੰ ਗੋਲੀ?
ਜੀ। ਕੁਛ ਕਹਿ ਨਹੀਂ ਸਕਦੇ ਹੁਣ, ਇਹ 'ਚੋਂ ਲੱਗੀ ਹੈ ਇੱਕ ਨੂੰ, ਕੁਝ ਕਹਿ ਨਹੀਂ ਸਕਦੇ ਸਾਡੀ ਲੱਗੀ ਜਾਂ ਉਹਦੀ ਲੱਗੀ, ਕਿਹਦੀ ਲੱਗੀ ਹੈ।
ਅੱਛਾ ਜੀ।
ਹਾਂਜੀ, ਦਸ ਬੰਦੇ ਪਏ ਆ ਜੀ ਆਪਾਂ ਨੂੰ।
ਇੱਕ ਦੀ ਮੌਤ ਵੀ ਹੋ ਗਈ, ਕਿਹਦੀ ਹੋਈ ਹੈ?
ਹਾਂਜੀ ਹਾਂਜੀ ਹਾਂਜੀ, ਲਟੇਰੇ ਦੀ।
ਲਟੇਰਾ ਉਹ? ਅੱਛਾ, ਕੋਈ ਹੋਈ ਪਛਾਣ ਉਹਦੀ?
ਨਹੀਂ ਜੀ, ਹਾਲੇ ਪਛਾਣ ਨਹੀਂ ਕੋਈ, ਪ੍ਰਸ਼ਾਸਨ ਆਇਆ ਜੀ।
ਅੱਛਾ ਜੀ, ਤੇ ਕੀ ਮੰਗ ਕਰਦੇ ਜੇ?
ਹਾਂਜੀ, ਹੁਣ ਵੇਖੋ ਕਾਰਵਾਈ ਕਰਨਗੇ। ਮੰਗ ਇਹੋ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਹੈ ਪ੍ਰਸ਼ਾਸਨ ਕੋਲੋਂ। ਹਾਂਜੀ।
ਸੂਚਨਾ ਮਿਲਦਿਆਂ ਹੀ ਡੀਐਸਪੀ ਪੁਲਿਸ ਪਾਰਟੀ ਸਮੇਤ ਮੌਕੇ ਦੇ ਉੱਪਰ ਪਹੁੰਚਦਾ ਤੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਤੇ ਉਹਨਾਂ ਦੇ ਵੱਲੋਂ ਮੀਡੀਆ ਨਾਲ ਵੀ ਗੱਲਬਾਤ ਕੀਤੀ ਗਈ ਹੈ। ਦੱਸਿਆ ਗਿਆ ਹੈ ਕਿ ਹਥਿਆਰਬੰਦ ਲੁਟੇਰੇ ਸਨ ਜੋ ਕਿ ਕੰਧ ਟੱਪ ਕੇ ਅੰਦਰ ਦਾਖਲ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਸ ਤਰ੍ਹਾਂ ਜਦੋਂ ਕਿ ਫਾਇਰਿੰਗ ਹੁੰਦੀ ਹੈ ਤਾਂ ਇੱਕ ਲੁਟੇਰਾ ਆਪਣੀ ਜਾਨ ਗਵਾ ਬੈਠਦਾ ਅਤੇ ਅ, ਡੇਰੇ ਦੇ ਵਿੱਚ ਰਹਿ ਰਿਹਾ ਇੱਕ ਵਿਅਕਤੀ ਵੀ ਗੋਲੀ ਲੱਗਣ ਕਰਕੇ ਜ਼ਖਮੀ ਹੋਇਆ।
ਸਾਰਾ ਦੀ ਘਟਨਾ ਵਾਪਰੀ ਹੈ, ਮੌਤ ਹੋਈ, ਕੀ ਘਟਨਾ ਹੈ ਸਾਰੀ ਕਲੀਅਰ?
ਇਹ ਜੀ ਮਿਡਨਾਈਟ ਰਾਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਐਸਐਚਓ ਸਾਹਿਬ ਨੂੰ ਵੀ ਇੱਦਾਂ ਦਾ ਕਰਕੇ ਇੱਥੇ ਪਿੰਡ ਜਿਹੜਾ ਭੀਲੋਵਾਲ ਆ, ਇੱਥੇ ਜਸਪਾਲ ਸਿੰਘ ਤੇ ਜੁਗਰਾਜ ਸਿੰਘ ਜਿਹੜੇ ਆ ਦੋ ਭਰਾ ਰਹਿੰਦੇ ਆ ਜਿਹੜੇ ਡੇਰੇ ਤੇ, ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ ਦਸ ਬਾਰਾਂ ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੀਵਾਰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਅੱਗੋਂ ਉਹਨਾਂ ਨੇ ਵੀ ਫਾਇਰ ਕੀਤੇ ਸੀ, ਜਿਹਦੇ ਨਾਲ ਇੱਕ ਜਿਹੜਾ ਇਹਦੇ ਚ ਅਨਨੋਨ ਪਰਸਨ ਹੈ ਜਿਹੜਾ
ਹਾਂਜੀ। ਹਾਂਜੀ।
ਮੈਂ ਕਰਦਾ ਫੋਨ।
ਅਹ ਉਹਦੀ ਡੈਥ ਹੋ ਗਈ ਆ ਤੇ ਇਹਨਾਂ ਦਾ ਭਰਾ ਜਿਹੜਾ ਜਸਪਾਲ ਸਿੰਘ ਆ ਉਹ ਵੀ ਇੰਜਰਡ ਆ, ਜਿਹੜਾ ਹਸਪੀਟਲ ਐਡਮਿਟ ਆ।
ਹਾਂਜੀ। ਹਾਂਜੀ।
ਮੌਕੇ ਤੇ ਆਏ ਆ, ਕੋਈ ਨਹੀਂ, ਤਫਤੀਸ਼ ਕਰ ਰਹੇ ਆ, ਦੇਖਦੇ ਆ।
ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਲੋਕ ਕਾਫੀ ਸਹਿਮੇ ਹੋਏ ਨੇ ਅਤੇ ਉਹਨਾਂ ਦੇ ਵੱਲੋਂ ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਸੁਰੱਖਿਆ ਦੇ ਹੋਰ ਵੀ ਪੁਖਤਾ ਬੰਦੋਬਸਤ ਕੀਤੇ ਜਾਣ ਤਾਂ ਕਿ ਅਜਿਹੇ ਜਿਹੜੇ ਕਿ ਸਮਾਜ ਵਿਰੋਧੀ ਅਨਸਰ ਹੁੰਦੇ ਨੇ ਉਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਾ ਹੋ ਸਕਣ ਤੇ ਅ, ਸੂਬੇ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਉਹ ਬਹਾਲ ਰਹੇ।